ਪਰਚਾ ਦਰਜ ਕਰੋ। ਪਰ ਜਿਹੜਾ ਚੌਂਕ ਦੇ ਵਿੱਚ ਇੱਕ ਸਾਡੀ ਭੈਣ ਨੂੰ, ਅੰਮ੍ਰਿਤਧਾਰੀ ਗੁਰਸਿੱਖ ਬੀਬੀ ਨੂੰ ਇੰਨਾ ਜਲੀਲ ਕੀਤਾ ਗਿਆ ਪ੍ਰਸ਼ਾਸਨ ਵੱਲੋਂ, ਸਾਰਿਆਂ ਨੇ ਵੇਖਿਆ। ਤੁਸੀਂ ਉਹਦੇ ਥੱਪੜ ਕਿਵੇਂ ਮਾਰੇ ਚੌਂਕ 'ਚ? ਤੁਸੀਂ ਉਹਦੇ ਲੱਤਾਂ ਮਾਰ ਰਹੇ ਜੇ। ਸ਼ਰਮ ਆਉਣੀ ਚਾਹੀਦੀ ਐ ਇਹੋ ਜਿਹੇ ਮੁਲਾਜ਼ਮ ਨੂੰ। ਕਿਵੇਂ ਪ੍ਰਸ਼ਾਸਨ ਵਾਲਾ ਕੋਈ ASI ਇਹ ਥੱਪੜ ਮਾਰ ਰਿਹਾ ਉਹਦੇ? ਜੇ ਤੂੰ ਥਾਣੇਦਾਰ ਲੱਗ ਗਿਆ ਹੈ ਤੇ ਤੂੰ ਮੁਲਾਜ਼ਮ ਹੈ ਤੇ ਤੈਨੂੰ ਕਾਨੂੰਨ ਇਹੋ ਜਿਹਾ ਹੱਕ ਨਹੀਂ ਦਿੰਦਾ ਹੈਗਾ ਵੀ ਤੂੰ ਕਿਸੇ ਦੇ ਧੀਏ ਭੈਣਾਂ ਦੇ ਥੱਪੜ ਮਾਰੇ ਚੌਂਕ 'ਚ। SSP ਸਾਹਿਬ ਨੂੰ ਮਿਲਣਾ ਹੈ ਵੀ ਇਹਨਾਂ ਤੇ ਮੁਲਾਜ਼ਮ ਤੇ ਕਾਰਵਾਈ ਕੀਤੀ ਜਾਵੇ। ਜੇ ਕਾਰਵਾਈ ਨਹੀਂ ਕੀਤੀ ਤੇ ਸਾਨੂੰ ਸਾਰੀਆਂ ਕਾਰਵਾਈਆਂ ਫਿਰ ਨਿਹੰਗ ਸਿੰਘਾਂ ਨੂੰ ਕਰਨੀਆਂ ਆਉਂਦੀਆਂ। ਕੋਰਟ 'ਚ ਵੀ ਜਾਵਾਂਗੇ, ਪੰਜ ਸੱਤ ਵਕੀਲ ਖੜ੍ਹੇ ਕਰਕੇ ਮੁਲਾਜ਼ਮ ਤੇ ਪਰਚਾ ਕਰਾਵਾਂਗੇ। ਥੱਪੜ ਨਹੀਂ ਮਾਰ ਸਕਦੇ ਅਸੀਂ ਕਿਸੇ ਭੈਣ ਦੇ। ਇਸ ਕਰਕੇ ਸਾਰੇ ਪੰਜਾਬ ਵਾਲੇ ਆਪਾਂ ਤਕੜੇ ਹੋਈਏ, ਉਸ ਭੈਣ ਦੇ ਆਪਾਂ ਨਾਲ ਖੜਨਾ ਹੈ। ਚੌਂਕ ਦੇ ਵਿੱਚ ਉਸ ਭੈਣ ਦੇ ਥੱਪੜ ਮਾਰੇ ਗਏ ਆ। ਜਿਹੜੇ ਵੀ ਮੁਲਾਜ਼ਮ ਨੇ ਉਹ ਭੈਣ ਦੇ ਥੱਪੜ ਮਾਰੇ ਆ, ਲੱਤਾਂ ਮਾਰੀ ਆ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ। ਸਾਰੇ ਆਪਾਂ ਤਕੜੇ ਹੋਈਏ, ਇਹੋ ਜਿਹੇ ਇਹਨਾਂ ਦੇ ਖਿਲਾਫ ਆਵਾਜ਼ ਚੱਕਣੀ ਆ। ਕੱਲ੍ਹ ਨੂੰ ਇਸ ਮਸਲੇ ਤੇ ਜਾ ਕੇ ਅਸੀਂ ਮੋਰਚੇ ਤੇ ਮੀਟਿੰਗ ਕਰਾਂਗੇ ਤੇ SSP ਸਾਹਿਬ ਨਾਲ ਮੋਹਾਲੀ ਗੱਲ ਕਰਾਂਗੇ। ਦੇਖੋ, ਜਿਹੜੀ ਖਰੜ ਸਾਹਿਬ ਦੀ ਘਟਨਾ ਹੈ, ਬੜੀ ਮਾੜੀ ਘਟਨਾ ਹੈ। ਦੱਸ ਵੀ ਜੇ ਵਰਦੀ ਪਾਈ ਹੈ, ਚੰਗੀ ਗੱਲ ਆ, ਪਰ ਇਹ ਗੱਲਾਂ ਗਲਤ ਗੱਲਾਂ ਤੁਹਾਡੇ ਵਾਸਤੇ। ਇੱਕ ਭੈਣ ਨੂੰ, ਜੇ ਤੇਰੀ ਆਪਣੀ ਭੈਣ ਹੋਵੇ ਜਾਂ ਤੇਰੀ ਮਾਂ ਹੋਵੇ, ਤੇ ਜੇ ਕੋਈ ਐ ਚੌਂਕ 'ਚ ਥੱਪੜ ਮਾਰੇ ਤੇ ਤੇਰੇ ਦਿਲ ਤੇ ਕੀ ਬੀਤੇ? ਜੇ ਕੋਈ ਨਿਹੰਗ ਸਿੰਘ ਨੇ ਕੋਈ ਜ਼ੁਲਮ ਕੀਤਾ ਸੀ ਜਾਂ ਕੋਈ ਉਹਨੇ ਕੋਈ ਵਾਰਦਾਤ ਕੀਤੀ, ਤੁਸੀਂ ਉਹਨੂੰ ਅਰੈਸਟ ਕਰ ਸਕਦੇ ਜੇ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰਿਆਂ ਨੂੰ ਪਤਾ ਹੈ ਕਿ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਚੱਲਦੀ ਪਈ ਏ, ਜਿਹੜੀ ਕਿ ਖਰੜ ਸ਼ਹਿਰ ਦੀ ਆ। ਤੇ ਦਾਸ ਕਈ ਦਿਨ ਤੋਂ ਬਾਹਰ ਸੀ, ਅਸੀਂ 5-7 ਦਿਨ ਤੋਂ ਬੰਦੀ ਸਿੰਘ ਵਾਲੇ ਮੋਰਚੇ 'ਚ ਨਹੀਂ ਗਏ। ਦੇਖੋ, ਸਾਰੇ ਵੱਧ ਤੋਂ ਵੱਧ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ, ਕਿਉਂਕਿ ਵੀ ਆਪਾਂ ਪੰਥ ਦੀ ਗੱਲ ਕਰਨੀ ਹੁੰਦੀ, ਹੱਕ ਸੱਚ ਦੀ ਗੱਲ ਕਰਨੀ ਹੁੰਦੀ। ਕਈ ਜੇ ਆਪਾਂ ਬੋਲ ਨਹੀਂ ਸਕਦੇ, ਵੀਡੀਓ ਤੇ ਸ਼ੇਅਰ ਕਰ ਸਕਦੇ ਨਾ ਆਪਾਂ। ਦੇਖੋ, ਜਿਹੜੀ ਖਰੜ ਸਾਹਿਬ ਦੀ ਘਟਨਾ ਹੈ, ਬੜੀ ਮਾੜੀ ਘਟਨਾ ਹੈ। ਦੇਖੋ, ਜੇ ਕੋਈ ਨਿਹੰਗ ਸਿੰਘ ਨੇ ਕੋਈ ਜ਼ੁਲਮ ਕੀਤਾ ਸੀ ਜਾਂ ਕੋਈ ਉਹਨੇ ਕੋਈ ਵਾਰਦਾਤ ਕੀਤੀ, ਤੁਸੀਂ ਉਹਨੂੰ ਅਰੈਸਟ ਕਰ ਸਕਦੇ ਜੇ ਕਰਦੇ, ਪਰਚਾ ਦਰਜ ਕਰੋ। ਪਰ ਜਿਹੜਾ ਚੌਂਕ ਦੇ ਵਿੱਚ ਇੱਕ ਸਾਡੀ ਭੈਣ ਨੂੰ, ਅੰਮ੍ਰਿਤਧਾਰੀ ਗੁਰਸਿੱਖ ਬੀਬੀ ਨੂੰ ਇੰਨਾ ਜਲੀਲ ਕੀਤਾ ਗਿਆ ਪ੍ਰਸ਼ਾਸਨ ਵੱਲੋਂ, ਸਾਰਿਆਂ ਨੇ ਵੇਖਿਆ। ਕਿਉਂਕਿ ਉਹ ਕਈ ਦਿਨ ਦੀ ਵੀਡੀਓ ਸਾਡੇ ਕੋਲ ਅੱਜ ਹੀ ਵੀਡੀਓ ਆਈ ਉਹ। ਕਿਵੇਂ ਪ੍ਰਸ਼ਾਸਨ ਵਾਲਾ ਕੋਈ ASI ਇਹ ਥੱਪੜ ਮਾਰ ਰਿਹਾ ਉਹਦੇ। ਦੱਸ ਵੀ ਜੇ ਵਰਦੀ ਪਾਈ ਏ, ਚੰਗੀ ਗੱਲ ਆ, ਪਰ ਇਹ ਗੱਲਾਂ ਗਲਤ ਗੱਲਾਂ ਤੁਹਾਡੇ ਵਾਸਤੇ। ਇੱਕ ਭੈਣ ਨੂੰ, ਜੇ ਤੇਰੀ ਆਪਣੀ ਭੈਣ ਹੋਵੇ ਜਾਂ ਤੇਰੀ ਮਾਂ ਹੋਵੇ, ਤੇ ਜੇ ਕੋਈ ਐ ਚੌਂਕ 'ਚ ਥੱਪੜ ਮਾਰੇ ਤੇ ਤੇਰੇ ਦਿਲ ਤੇ ਕੀ ਬੀਤੇ? ਜੇ ਤੂੰ ਥਾਣੇਦਾਰ ਲੱਗ ਗਿਆ ਹੈ ਤੇ ਤੂੰ ਮੁਲਾਜ਼ਮ ਹੈ ਤੇ ਤੈਨੂੰ ਕਾਨੂੰਨ ਇਹੋ ਜਿਹਾ ਹੱਕ ਨਹੀਂ ਦਿੰਦਾ ਹੈਗਾ ਵੀ ਤੂੰ ਕਿਸੇ ਦੇ ਧੀਏ ਭੈਣਾਂ ਦੇ ਥੱਪੜ ਮਾਰੇ ਚੌਂਕ 'ਚ। ਜੇ ਕੋਈ ਜਨਾਨੀ ਦੀ ਵੀ ਗਲਤੀ ਹੁੰਦੀ, ਲੇਡੀ ਪੁਲਿਸ ਕਾਹਦੇ ਲਈ ਆ?
ਲੇਡੀਜ਼ ਪੁਲਿਸ ਦਾ ਕੰਮ ਸੀ ਜਨਾਨੀ ਨੂੰ ਅਰੈਸਟ ਕਰਦੇ। ਜਦੋਂ ਉਹਦੀ ਗਲਤੀ ਨਹੀਂ, ਤੁਸੀਂ ਉਹਦੇ ਥੱਪੜ ਕਿਵੇਂ ਮਾਰੇ ਚੌਂਕ 'ਚ? ਤੁਸੀਂ ਉਹਦੇ ਲੱਤਾਂ ਮਾਰ ਰਹੇ ਜੇ। ਸ਼ਰਮ ਆਉਣੀ ਚਾਹੀਦੀ ਐ ਇਹੋ ਜਿਹੇ ਮੁਲਾਜ਼ਮ ਨੂੰ। ਸਾਰੇ ਆਪਾਂ ਤਕੜੇ ਹੋਈਏ, ਇਹੋ ਜਿਹੇ ਇਹਨਾਂ ਦੇ ਖਿਲਾਫ ਆਵਾਜ਼ ਚੱਕਣੀ ਆ। ਕੱਲ੍ਹ ਨੂੰ ਇਸ ਮਸਲੇ ਤੇ ਜਾ ਕੇ ਅਸੀਂ ਮੋਰਚੇ ਤੇ ਮੀਟਿੰਗ ਕਰਾਂਗੇ ਤੇ ਐਸਐਸਪੀ ਸਾਹਿਬ ਨਾਲ ਮੋਹਾਲੀ ਗੱਲ ਕਰਾਂਗੇ। ਜਿਹੜੇ ਵੀ ਮੁਲਾਜ਼ਮ ਨੇ ਉਹ ਭੈਣ ਦੇ ਥੱਪੜ ਮਾਰੇ ਆ, ਲੱਤਾਂ ਮਾਰੀ ਆ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ। ਦੇਖੋ, ਸਰਕਾਰ ਨੇ ਤੁਹਾਨੂੰ ਵਰਦੀ ਦਿੱਤੀ ਏ, ਤੁਸੀਂ ਤਨਖਾਹਾਂ ਲੈਂਦੇ ਜੇ, ਨਾ ਕਿ ਤੁਸੀਂ ਕਿਸੇ ਦੀ ਧੀ ਭੈਣ ਨਾਲ ਧੱਕਾ ਕਰ ਸਕਦੇ ਜੇ। ਜੇ ਤੁਸੀਂ ਧੀਆਂ ਭੈਣਾਂ ਨਾਲ ਧੱਕੇ ਕਰੋਗੇ, ਤੁਸੀਂ ਮੁਲਾਜ਼ਮ ਜੇ, ਤੁਸੀਂ ਗੁੰਡਾਗਰਦੀ ਨਹੀਂ ਕਰ ਸਕਦੇ। ਹਾਂ, ਜੇ ਉਹ ਨਿਹੰਗ ਸਿੰਘ ਦੀ ਗਲਤੀ ਸੀ, ਤੁਸੀਂ ਅਰੈਸਟ ਕੀਤਾ, ਉੱਤੇ ਪਰਚਾ ਦਰਜ ਕਰੋ। ਤੇ ਪਰ ਉਹ ਭੈਣ ਨੂੰ ਤੁਸੀਂ ਦੱਸੋ ਕਿਉਂ ਥੱਪੜ ਮਾਰੇ, ਕਿਉਂ ਲੱਤਾਂ ਮਾਰੀਆਂ ਤੁਸੀਂ? ਇਸ ਕਰਕੇ ਸਾਰਿਆਂ ਨੇ ਆਪਾਂ ਇਸ ਚੀਜ਼ ਤੇ ਆਵਾਜ਼ ਚੱਕਣੀ ਹੈ। ਕੱਲ੍ਹ ਨੂੰ ਜਿਹੜੇ ਕਿ ਇਹੋ ਜਿਹੇ ਮੁਲਾਜ਼ਮ, ਇਹਨਾਂ ਨੂੰ ਨੱਥ ਪੈ ਸਕੇ। ਕੀ ਗੱਲ, ਇਹਨਾਂ ਨੂੰ ਇੰਨਾ ਵੀ ਪਤਾ ਨਹੀਂ ਲੱਗਦਾ ਵੀ ਕਿਸੇ ਦੀ ਉਹ ਭੈਣ ਆ, ਕਿਸੇ ਦੀ ਮਾਂ ਆ, ਕਿਸੇ ਦੀ ਧੀ ਆ? ਜੇ ਉਹਦੀ ਗਲਤੀ ਵੀ ਹੋਵੇ ਤੇ ਲੇਡੀਜ਼ ਪੁਲਿਸ ਉਹਨੂੰ ਗ੍ਰਿਫਤਾਰ ਕਰ ਸਕਦੀ ਆ। ਕੋਰਟ ਆ, ਕਾਨੂੰਨ ਆ। ਤੁਸੀਂ ਜੇ ਕੋਈ ਗਲਤੀ ਕੀਤੀ ਕਿਸੇ ਨੇ, ਤੁਸੀਂ ਉਹ ਤੇ ਪਰਚਾ ਦਰਜ ਕਰਕੇ ਕੋਰਟ 'ਚ ਪੇਸ਼ ਕਰੋ। ਕੋਰਟ ਦਾ ਕੰਮ ਆ। ਇਸ ਦੇਸ਼ 'ਚ ਸੰਵਿਧਾਨ ਹੈਗਾ ਜਾਂ ਨਹੀਂ ਹੈਗਾ? ਪ੍ਰਸ਼ਾਸਨ ਵਾਲੇ ਗਲਤ ਕਰ ਰਹੇ ਆ। ਇਸ ਕਰਕੇ ਆਪਾਂ ਸਾਰਿਆਂ ਨੇ ਤਕੜੇ ਹੋ ਕੇ ਕੱਲ੍ਹ ਨੂੰ ਐਸਐਸਪੀ ਸਾਹਿਬ ਨਾਲ ਵੀ ਗੱਲ ਕਰਾਂਗੇ, ਇਸ ਮਸਲੇ ਤੇ ਮੋਰਚੇ ਦੇ ਵਿੱਚ ਮੀਟਿੰਗ ਕਰਾਂਗੇ ਅਸੀਂ ਵੀ ਇਹ ਕੀ ਹੋ ਰਿਹਾ, ਕੀ ਪ੍ਰਸ਼ਾਸਨ ਕੀ ਕਰ ਰਿਹਾ। ਧੀਆਂ ਭੈਣਾਂ ਦੀ ਤੁਸੀਂ ਇੱਜ਼ਤਾਂ ਲਾਹੁੰਦੇ ਜੇ। ਸਰਕਾਰ ਨੂੰ ਧਿਆਨ ਦੇਣ ਦੀ ਲੋੜ ਹੈ ਇਹੋ ਜਿਹੇ ਮੁਲਾਜ਼ਮਾਂ ਤੇ, ਜਿਹੜੇ ਮੁਲਾਜ਼ਮ ਗੁੰਡਾਗਰਦੀ ਕਰਦੇ ਆ। ਕੀ ਜੇ ਵਰਦੀ ਪੈ ਗਈ, ਤੁਸੀਂ ਗੁੰਡਾਗਰਦੀ ਕਰਨ ਦਾ ਹੱਕ ਨਹੀਂ ਲੈ ਲਿਆ ਤੁਸੀਂ ਵੀ ਲੋਕਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤਾਂ ਨਾਲ ਖੇਡੋ, ਧੀਆਂ ਭੈਣਾਂ ਦੇ ਚੌਂਕਾਂ 'ਚ ਥੱਪੜ ਮਾਰੋ, ਲੱਤਾਂ ਮਾਰੋ? ਤੇ ਜੇ ਏਸੀ ਥਾਣੇਦਾਰ ਦੀ, ਏਐਸਆਈ ਦੀ ਕੋਈ ਮਾਂ ਹੁੰਦੀ ਜਾਂ ਭੈਣ ਹੁੰਦੀ, ਜੇ ਕੋਈ ਚੌਂਕ 'ਚ ਥੱਪੜ ਮਾਰਦਾ, ਫਿਰ ਉਹਦੀ ਇੱਜ਼ਤ ਨੂੰ ਫਰਕ ਨਹੀਂ ਪੈਂਦਾ? ਕੀ ਉਹ ਭੈਣ ਤੇਰੀ ਭੈਣ ਨਹੀਂ ਸੀ ਲੱਗਦੀ, ਤੇਰੀ ਮਾਂ ਨਹੀਂ ਸੀ ਲੱਗਦੀ? ਇਸ ਕਰਕੇ ਆਪਾਂ ਸਾਰੇ ਤਕੜੇ ਹੋ ਕੇ ਕੱਲ੍ਹ ਨੂੰ ਮੋਰਚੇ ਤੇ ਇਹ ਚੀਜ਼ ਦੀ ਮੀਟਿੰਗ ਕਰਕੇ ਐਸਐਸਪੀ ਸਾਹਿਬ ਨੂੰ ਮਿਲਣਾ ਹੈ ਵੀ ਇਹਨਾਂ ਤੇ ਮੁਲਾਜ਼ਮ ਤੇ ਕਾਰਵਾਈ ਕੀਤੀ ਜਾਵੇ। ਜੇ ਕਾਰਵਾਈ ਨਹੀਂ ਕੀਤੀ ਤੇ ਸਾਨੂੰ ਸਾਰੀਆਂ ਕਾਰਵਾਈਆਂ ਫਿਰ ਨਿਹੰਗ ਸਿੰਘਾਂ ਨੂੰ ਕਰਨੀਆਂ ਆਉਂਦੀਆਂ। ਕੋਰਟ 'ਚ ਵੀ ਜਾਵਾਂਗੇ, ਪੰਜ ਸੱਤ ਵਕੀਲ ਖੜ੍ਹੇ ਕਰਕੇ ਮੁਲਾਜ਼ਮ ਤੇ ਪਰਚਾ ਕਰਾਵਾਂਗੇ। ਧੀ ਭੈਣ ਨੂੰ ਇੱਜ਼ਤ ਨੂੰ ਹੱਥ ਪਾਉਣਾ ਬਹੁਤ ਮਾੜੀ ਗੱਲ ਹੈ। ਥੱਪੜ ਨਹੀਂ ਮਾਰ ਸਕਦੇ ਅਸੀਂ ਕਿਸੇ ਭੈਣ ਦੇ। ਇਸ ਕਰਕੇ ਸਾਰੇ ਪੰਜਾਬ ਵਾਲੇ ਆਪਾਂ ਤਕੜੇ ਹੋਈਏ, ਉਸ ਭੈਣ ਦੇ ਆਪਾਂ ਨਾਲ ਖੜਨਾ ਹੈ। ਚੌਂਕ ਦੇ ਵਿੱਚ ਉਸ ਭੈਣ ਦੇ ਥੱਪੜ ਮਾਰੇ ਗਏ ਆ, ਲੱਤਾਂ ਤੱਕ ਮਾਰੀਆਂ ਗਈਆਂ। ਇਹੋ ਜਿਹੇ ਮੁਲਾਜ਼ਮਾਂ ਦੀ ਆਪਾਂ ਗੁੰਡਾਗਰਦੀ ਬੰਦ ਕਰ ਦਈਏ। ਹਾਂ, ਜੇ ਕਿਸੇ ਦੀ ਗਲਤੀ ਆ, ਪ੍ਰਸ਼ਾਸਨ ਦਾ ਕੰਮ ਉਹਨੂੰ ਅਰੈਸਟ ਕਰੋ, ਅਰੈਸਟ ਕਰਕੇ ਕੋਰਟ 'ਚ ਪੇਸ਼ ਕਰੋ। ਕੋਰਟ ਦੀ ਜ਼ਿੰਮੇਵਾਰੀ ਆ, ਸਜ਼ਾ ਦੇਣੀ ਨਾ ਦੇਣੀ ਉਹ ਕੋਰਟ ਦਾ ਕੰਮ ਆ। ਜੇ ਉੱਥੇ ਆਪਾਂ ਗਲਤ ਹੈ, ਕੋਰਟ ਸਜ਼ਾ ਦੇਵੇ, ਤੇ ਤੁਸੀਂ ਪਰਚਾ ਕਰਕੇ ਕੋਰਟ 'ਚ ਪੇਸ਼ ਕਰੋ, ਨਾ ਕਿ ਤੁਸੀਂ ਚੌਂਕਾਂ 'ਚ ਗੁੰਡਾਗਰਦੀ ਕਰੋ। ਇਸ ਕਰਕੇ ਕੱਲ੍ਹ ਨੂੰ ਸਾਰਿਆਂ ਨੇ ਆਪਾਂ ਇਕੱਠੇ ਹੋ ਕੇ, ਬਾਬਾ ਰਾਜ ਸਿੰਘ ਰਾਜਾ ਨਾਲ ਵੀ ਗੱਲ ਹੋਈ, ਸਾਰੇ ਇਕੱਠੇ ਹੋ ਕੇ ਆਪਾਂ ਇਸ ਮਸਲੇ ਤੇ ਕੱਲ੍ਹ ਨੂੰ ਮੀਟਿੰਗ ਰੱਖ ਕੇ ਵਿਚਾਰ ਕਰਨੀ ਹੈ ਵੀ ਉਹ ਭੈਣ ਦੇ ਥੱਪੜ ਕਿਉਂ ਮਾਰੇ ਗਏ, ਉਹ ਭੈਣ ਦੀ ਬੇਪਤੀ ਕੀਤੀ ਗਈ ਲੱਤਾਂ ਮਾਰ ਕੇ ਮੁਲਾਜ਼ਮਾਂ ਵੱਲੋਂ। ਜਿਨ੍ਹਾਂ ਨੇ ਗੁੰਡਾਗਰਦੀ ਕੀਤੀ, ਉਹਨਾਂ ਦੇ ਖਿਲਾਫ ਅਸੀਂ ਕਾਨੂੰਨੀ ਕਾਰਵਾਈ ਠੋਕ ਕੇ ਕਰਾਂਗੇ। ਕੱਲ੍ਹ ਨੂੰ ਐਸਐਸਪੀ ਸਾਹਿਬ ਨੂੰ ਮਿਲਾਂਗੇ ਤੇ ਜੇ ਸਾਡੀ ਨਾ ਸੁਣਵਾਈ ਹੋਈ, ਚੱਕ ਕੇ ਕੋਰਟ ਤੇ ਵਕੀਲ ਖੜ੍ਹੇ ਕਰਕੇ ਪਰਚਾ ਦੇਵਾਂਗੇ ਮੁਲਾਜ਼ਮਾਂ ਦੇ ਖਿਲਾਫ। ਸਮੁੱਚੀ ਸੰਗਤ ਆਪਾਂ ਤਕੜੇ ਹੋਈਏ, ਹੱਕ ਸੱਚ ਦੀ ਗੱਲ ਕਰਨੀ ਆ, ਪੰਜਾਬ ਦੀ ਗੱਲ ਕਰਨੀ ਆ, ਪੰਜਾਬ ਦੀ ਗੱਲ ਕਰਨੀ ਆ। ਸਾਡੀਆਂ ਬੜੀਆਂ ਸੰਪਰਦਾਵਾਂ, ਬੜਾ ਸੰਤ ਸਮਾਜ ਏ, ਉਹ ਵਿਕਿਆ ਹੋਇਆ ਸਰਕਾਰਾਂ ਤੋਂ, ਉਹਨਾਂ ਨੇ ਨਹੀਂ ਬੋਲਣਾ, ਉਹਨਾਂ ਨੇ ਹੱਕ ਸੱਚ ਦੀ ਗੱਲ ਨਹੀਂ ਕਰਨੀ। ਸਿਰਫ ਉਹਨਾਂ ਨੇ ਆਪੋ ਆਪਣੇ ਘਰ ਬਚਾਉਣੇ ਆ ਤੇ ਆਪੋ ਆਪਣੀਆਂ ਜ਼ਮੀਨਾਂ ਦੇ ਕਬਜ਼ੇ ਲੈਣੇ ਆ ਤੇ ਆਪੋ ਆਪਣਾ ਡੇਰਾਵਾਦ ਬਚਾਉਣਾ ਹੈ। ਆਪਾਂ ਸਾਰੇ ਤਕੜੇ ਹੋ ਕੇ, ਸਾਰੇ ਪੰਜਾਬ ਦਾ ਯੂਥ, ਚੰਗੇ ਬਜ਼ੁਰਗ ਸੋਚ ਵਾਲੇ, ਸਾਰੇ ਇਕੱਠੇ ਹੋ ਕੇ ਆਪਾਂ ਉਸ ਭੈਣ ਦੇ ਨਾਲ ਖੜਨਾ ਹੈ। ਸਮੁੱਚੀ ਸੰਗਤ ਨੂੰ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸਾਰੇ ਤਕੜੇ ਹੋ ਕੇ ਵੀਡੀਓ ਸ਼ੇਅਰ ਕਰਿਆ ਕਰੋ, ਕਿਉਂਕਿ ਅਗਾਂਹ ਸਾਰਿਆਂ ਦੇ ਕੋਲ ਪਹੁੰਚ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।